ਜਿਹੜੇ ਨਸ਼ੇ ਦੇ ਸਮਗਲਰ ਨੇ, ਜਿਹੜੇ ਨਸ਼ਾ ਵੇਚ-ਵੇਚ ਆਪਦੀਆਂ ਪ੍ਰਾਪਰਟੀਆਂ ਇਕੱਠੀਆਂ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਇਹ ਇੱਕ ਘਰ ਹੈਗਾ ਜਿਹੜਾ ਗੁਰਜੀਤ ਸਿੰਘ ਦਾ ਘਰ ਹੈ। ਇਹ ਗੁਰਜੀਤ ਸਿੰਘ ਪੁੱਤਰ ਮਹਿੰਦਰ ਸਿੰਘ, ਇਹ ਕੋਠੇ ਗੁਰੂ ਦਾ ਵਾਸੀ ਹੈ ਤੇ ਇਹਦਾ ਬੇਟਾ ਹੈਗਾ ਵਰਿੰਦਰਜੀਤ ਸਿੰਘ ਉਰਫ ਬਿੰਦਾ। ਤੇ ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ, ਯਾਨੀ ਕਿ ਬਹੁਤ ਹੈਵੀ ਰਿਕਵਰੀ ਹੈ ਜਿਹੜੀ ਨਾਰਕੋਟਿਕ ਡਰੱਗ ਦੀ, ਨਸ਼ਿਆਂ ਦੀ, ਉਹਦੇ ਇਹਨਾਂ ਦੇ ਉੱਤੇ ਐਫ ਆਈ ਆਰਸ ਦਰਜ ਹੋਈਆਂ ਵੀਆਂ ਨੇ। ਜਿਸ ਤਰ੍ਹਾਂ ਅ, ਗੁਰਜੀਤ ਸਿੰਘ ਹੈ, ਗੁਰਜੀਤ ਸਿੰਘ ਦੇ ਉੱਤੇ ਇੱਕ ਚਾਲੀ ਹਜ਼ਾਰ ਟ੍ਰੈਮਾਡੋਲ ਟੈਬਲੇਟਸ ਦਾ ਤੇ ਪਲੱਸ ਪੰਜ ਸੌ ਨੱਬੇ ਵਾਇਲਸ ਆਫ ਬਲੂਰੈਕਸ ਕਫ ਸਿਰਪ ਦੀਆਂ ਅ, ਮੁਕੱਦਮਾ ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੂੰ ਦਸ ਸਾਲ ਦੀ ਸਜ਼ਾ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਵੱਲੋਂ ਸੁਣਾਈ ਗਈ ਸੀਗੀ। ਤੇ ਉਹਦੇ ਵਿੱਚ ਜਿਹੜਾ ਹੈਗਾ ਇਹਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕੀਤੀ ਇਹਦੀ ਤੇ ਇਹਦੇ ਬੇਟੇ ਦੀ, ਜਿਹਦੇ ਵਿੱਚ ਜਿਹੜਾ ਇੱਕ ਆਹ ਘਰ ਜਿੱਥੇ ਆਪਾਂ ਖੜੇ ਆ, ਇਹ ਅ, ਜਿਹੜਾ ਹੈਗਾ ਫਰੀਜ਼ ਕੀਤਾ ਜਾਂਦਾ ਹੈ। ਤੇ ਜੀ ਇੱਕ ਇਹਦੇ ਨਾਲ ਹੈਗਾ ਐਨੀਮਲ ਸ਼ੈਲਟਰ ਵੀ ਹੈਗਾ ਇਹਨਾਂ ਦਾ, ਆਪਾਂ ਅੱਗੇ ਉੱਥੇ ਵੀ ਅਸੀਂ ਜਾ ਰਹੇ ਹਾਂ, ਉਹਨੂੰ ਵੀ ਅਸੀਂ ਜਿਹੜਾ ਹੈਗਾ ਫਰੀਜ਼ ਕਰ ਰਹੇ ਹਾਂ। ਇਹ ਦੋਨੋਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ, ਨਾ ਇਹ ਵੇਚ ਸਕਦੇ ਨੇ, ਨਾ ਇਹਨੂੰ ਅੱਗੇ ਕਿਤੇ ਜਿਹੜਾ ਹੈਗਾ ਸੇਲ ਆਊਟ ਕਰ ਸਕਦੇ ਨੇ, ਨਾ ਟਰਾਂਸਫਰ ਕਰ ਸਕਦੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਰਕਾਰ ਵੱਲੋਂ ਅਸੀਂ ਕੇਸ ਬਣਾ ਕੇ ਇਹਦਾ ਭੇਜਿਆ ਸੀਗਾ ਤਾਂ ਜੋ ਇਹ ਬਾਕੀ ਦੇ ਨਸ਼ਾ ਸਮਗਲਰਾਂ ਨੂੰ ਵੀ ਇਹ ਸੋਝੀ ਆਵੇ ਵੀ ਇਹ ਕੋਈ ਤੁਹਾਡਾ ਕੋਈ ਬਿਜ਼ਨਸ ਨਹੀਂ ਹੈਗਾ, ਇਹ ਕੋਈ ਤੁਹਾਡਾ ਕੋਈ ਧੰਦਾ ਨਹੀਂ ਹੈਗਾ ਜਿਹਦੇ ਨਾਲ ਤੁਸੀਂ ਸੋਚਦੇ ਹੋ ਵੀ ਅਸੀਂ ਕਮਾਈ ਕਰਕੇ ਆਪਦਾ ਜਿਹੜਾ ਹੈਗਾ ਪੈਸੇ ਕਮਾ ਰਹੇ ਹਾਂ ਤੇ ਉਹਦੇ ਨਾਲ ਅਸੀਂ ਸਾਧਨ ਇਕੱਠੇ ਕਰ ਲਾਂਗੇ ਜਾਂ ਆਪਦੀ ਕੋਈ ਪ੍ਰਾਪਰਟੀ ਬਣਾ ਲਾਂਗੇ। ਨਸ਼ੇ ਦੀ ਕਮਾਈ ਦੇ ਵਿੱਚੋਂ ਜਿਹੜੀ ਵੀ ਪ੍ਰਾਪਰਟੀ ਤੁਹਾਡੀ ਬਣੂਗੀ, ਉਹ ਜ਼ਬਤ ਕੀਤੀ ਜਾਊਗੀ, ਉਹ ਫ੍ਰੀਜ਼ ਕੀਤੀ ਜਾਊਗੀ ਤੇ ਜਿਹੜਾ ਹੈਗਾ ਸਜ਼ਾ ਤਾਂ ਤੁਹਾਨੂੰ ਅ- ਵੱਖਰੀ ਮਿਲਣੀ ਓ ਹੈ।